ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਸਾਰੇ ਪੇਪਰਾਂ ਦੀ ਸਰਕਾਰੀਆਂ ਦੀ ਤਿਆਰੀ ਕਰਵਾ ਰਹੇ ਹਾਂ ਤੇ ਰੋਜ਼ਾਨਾ ਉਸ ਦੇ ਸਨਮੁਖ ਵੀਡੀਓ ਲੈ ਕੇ ਆਉਂਦੇ ਹਾਂ। ਅੱਜ ਦਾ ਜੋ ਟੌਪਿਕ ਚੱਲ ਰਿਹਾ ਹੈ, ਪੁਰਾਣੇ ਟੌਪਿਕ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੇ ਥਰੈਟੀਕਲ ਕਰੀ ਆ ਤੁਹਾਡੀ ਕੇਂਦਰੀ ਅਤੇ ਰਾਜ ਵਿਧਾਨ ਮੰਡਲ ਦੀ ਇੱਕ ਕਲਾਸ ਥਿਊਰੀ ਦੀ, ਠੀਕ ਆ। ਉਹ 'ਚ ਸਮਝਾਇਆ ਕੇਂਦਰੀ ਅਤੇ ਰਾਜ ਵਿਧਾਨ ਮੰਡਲ ਕਿਆ ਹੁੰਦੇ ਆ, ਮਤਲਬ ਕਿ ਇੰਗਲਿਸ਼ ਦੇ ਵਿੱਚ ਕਹਿ ਦਿਓ ਸੈਂਟਰਲ ਐਂਡ state legislature, ਠੀਕ ਆ। ਤੇ ਇਹ ਉਸ ਦੀ ਪੀਡੀਐਫ ਇੰਗਲਿਸ਼ ਦੇ ਵਿੱਚ ਵੀ ਹਨਾ ਤੁਹਾਨੂੰ ਦਿਖਾਈ ਸੀ, ਪੰਜਾਬੀ ਦੇ ਵਿੱਚ ਵੀ ਦੱਸਿਆ ਹੋਇਆ ਹਨਾ ਵੀ। ਉਸ ਤੋਂ ਬਾਅਦ ਆਪਾਂ ਨੇ ਦੱਸਿਆ ਸੀ ਇਹਦੇ ਐਮਸੀਕਿਊ ਵੀ ਆਪਾਂ ਨੇ ਬਣਾ ਸਕ ਰੱਖੇ ਹੋਏ ਆ ਕੇਂਦਰ ਦੇ ਹਨਾ, ਕੇਂਦਰ ਲੈਜਿਸਲੇਚਰ ਦੇ, ਕੇਂਦਰ ਮੰਡਲ ਦੇ ਜੋ ਪ੍ਰਸ਼ਨ ਆ ਹਨਾ, ਯੂਨੀਅਨ ਲੈਜਿਸਲੇਚਰ ਦੇ ਜਾਂ ਸੈਂਟਰਲ ਲੈਜਿਸਲੇਚਰ ਦੇ, ਇੱਦਾਂ ਹੀ ਸਟੇਟ ਲੈਜਿਸਲੇਚਰ ਦੇ ਵੀ ਆਪਾਂ ਨੇ ਪ੍ਰਸ਼ਨ ਬਣਾ ਰੱਖੇ ਆ, ਠੀਕ ਹੈ ਨਾ। ਇੰਗਲਿਸ਼ ਪੰਜਾਬੀ ਦੇ ਵਿੱਚ ਪ੍ਰਸ਼ਨ ਤੁਹਾਨੂੰ ਮਿਲਣਗੇ ਇਹ, ਠੀਕ ਆ। ਤੇ ਦੋਨਾਂ ਲੈਂਗੁਏਜਾਂ ਦੇ ਵਿੱਚ ਤੁਹਾਨੂੰ ਇਹ ਡਾਟਾ ਬਹੁਤ ਘੱਟ, ਬਹੁਤ ਜਗ੍ਹਾ ਨਹੀਂ ਮਿਲੇਗਾ, ਇਹ ਬਹੁਤ ਘੱਟ ਮਿਲੇਗਾ, ਰੇਅਰ ਮਿਲੇਗਾ ਹਨਾ ਦੋਨਾਂ ਭਾਸ਼ਾਵਾਂ ਦੇ ਵਿੱਚ। ਤੁਹਾਡਾ ਥਿਊਰੀ ਵੀ ਇੰਗਲਿਸ਼ ਤੇ ਪੰਜਾਬੀ 'ਚ ਤੇ ਤੁਹਾਨੂੰ ਐਮਸੀਕਿਊ ਵੀ ਇੰਗਲਿਸ਼ ਤੇ ਪੰਜਾਬੀ ਦੇ ਵਿੱਚ, ਠੀਕ ਆ। ਆਪਾਂ ਇੱਦਾਂ ਹੀ ਤੁਹਾਡੀ ਸਾਰੇ ਪੇਪਰਾਂ ਦੀ ਤਿਆਰੀ ਕਰਵਾਉਂਦੇ ਰਹਾਂਗੇ, ਚਾਹੇ ਤੁਸੀਂ ਕਿਸੇ ਪੇਪਰ ਦੇਣਾ, ਕੋਈ ਐਕਸਾਈਜ਼ ਇੰਸਪੈਕਟਰ ਦਾ ਪੇਪਰ ਦੇਣ ਨੂੰ ਫਿਰਦਾ, ਕੋਈ ਕਾਂਸਟੇਬਲ ਦਾ, ਕੋਈ ਸਬ ਇੰਸਪੈਕਟਰ ਦਾ ਹਨਾ, ਕੋਈ ਕਲੈਰੀਕਲ ਜਾਂ ਸੀਨੀਅਰ ਅਸਿਸਟੈਂਟ ਹਨਾ, ਕਿਸੇ ਵੀ ਭਰਤੀ ਤਿਆਰੀ ਕਰਦਾ ਜਾਂ ਕੋਈ ਪੀਐਨ ਦੀ ਤਿਆਰੀ ਕਰਦਾ ਹਨਾ, ਇਹ ਟੇਪ ਟੌਪਿਕ ਬਹੁਤ ਹੀ ਇੰਪੋਰਟੈਂਟ ਆ ਸਾਰੀਆਂ ਭਰਤੀਆਂ ਦੇ ਮੱਦੇਨਜ਼ਰ। ਤੇ ਹੁਣ ਤੁਸੀਂ ਧਿਆਨ ਨਾਲ ਵੀਡੀਓ ਦੇਖਣੀ ਆ। ਅੱਜ ਦਾ ਟੌਪਿਕ ਹੈ ਯੂਨੀਅਨ ਲੈਜਿਸਲੇਚਰ ਦੇ ਐਮਸੀਕਿਊ ਕਰਨੇ ਆਪਾਂ ਨੇ, ਠੀਕ ਆ। ਪਹਿਲਾ ਐਮਸੀਕਿਊ ਹੈਗਾ, ਪੰਜਾਬੀ ਦੇ ਵਿੱਚ ਕਰਾ ਦਿੰਦਾ ਤੁਹਾਨੂੰ, ਇੰਗਲਿਸ਼ ਦੇ ਵਿੱਚ ਨਾਲ ਦੀ ਨਾਲ ਤੁਸੀਂ ਦੇਖ ਵੀ ਸਕਦੇ ਹੋ। ਭਾਰਤ ਦੀ ਕੇਂਦਰੀ ਵਿਧਾਨ ਸਭਾ ਕਿਹੜੀ ਹੈ? ਭਾਰਤ ਦੀ ਕੇਂਦਰੀ ਵਿਧਾਨ ਸਭਾ ਕਿਹੜੀ ਹੈ? ਤੇ ਭਾਰਤ ਦੀ ਕੇਂਦਰੀ ਵਿਧਾਨ ਸਭਾ ਹੈਗੀ ਆ ਭਾਰਤ ਦੀ ਪਾਰਲੀਮੈਂਟ ਆ ਜਿਹੜੀ, ਠੀਕ ਆ, ਪਾਰਲੀਮੈਂਟ ਭਾਰਤ ਦੀ ਸੰਸਦ, ਠੀਕ ਆ, ਭਾਰਤ ਦੀ ਸੰਸਦ, ਆਪਸ਼ਨ ਸੀ। ਇਹ ਭਾਰਤ ਦੀ ਕੇਂਦਰੀ ਵਿਧਾਨ ਸਭਾ ਹੈ, ਠੀਕ ਆ। ਜਿਸ ਦੇ ਵਿੱਚ ਕਿਆ ਹੈ, ਇੱਕ ਲੋਅਰ ਹਾਊਸ ਆ ਜਿਹਨੂੰ ਕਹਿ ਦਿਓ ਤੁਸੀਂ ਨਿਚਲਾ ਸਦਨ, ਇੱਕ ਅਪਰ ਹਾਊਸ ਜਿਹੜਾ ਉੱਪਰਲਾ ਸਦਨ। ਨਿਚਲੇ ਹਾਊਸ ਦਾ ਨਾਮ ਕਿਆ ਹੈ? ਨਿਚਲੇ ਸਦਨ ਦਾ ਲੋਕ ਸਭਾ, ਉੱਪਰਲੇ ਸਦਨ ਦਾ ਕਿਆ ਹੈ? ਰਾਜ ਸਭਾ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਇਸ ਦੇ ਵਿੱਚ ਰਾਸ਼ਟਰਪਤੀ ਵੀ ਹੁੰਦੇ ਆ ਹਨਾ। ਇਹ ਕੇਂਦਰੀ ਵਿਧਾਨ ਮੰਡਲ ਆ ਗਿਆ ਸਾਰਾ ਮਿਲ ਕੇ, ਠੀਕ ਆ। ਉਸ ਤੋਂ ਬਾਅਦ ਭਾਰਤ ਦੀ ਸੰਸਦ ਇਸ ਦਾ ਆਨਸਰ ਸੀ। ਅਗਲਾ ਪ੍ਰਸ਼ਨ, ਪ੍ਰਸ਼ਨ ਦੂਜਾ, ਭਾਰਤ ਦੀ ਸੰਸਦ ਵਿੱਚ ਕਿਹੜੇ ਦੋ ਸਦਨ ਹੁੰਦੇ ਹਨ? ਮੈਂ ਪਿਛਲੇ ਪ੍ਰਸ਼ਨ 'ਚ ਪਹਿਲਾਂ ਹੀ ਬੋਲ ਚੁੱਕਿਆ, ਲੋਕ ਸਭਾ ਅਤੇ ਰਾਜ ਸਭਾ, ਦੋ ਇਹਦੇ ਵਿੱਚ ਸਦਨ ਹੁੰਦੇ ਆ। ਲੋਕ ਸਭਾ ਨੂੰ ਆਪਾਂ ਲੋਅਰ ਸਦਨ ਕਹਿ ਦਿੰਦੇ, ਨੀਚਲਾ ਸਦਨ ਵੀ ਕਹਿ ਦਿੰਦੇ ਆ, ਠੀਕ ਆ, ਲੋਅਰ ਹਾਊਸ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਤੇ ਰਾਜ ਸਭਾ ਨੂੰ ਉੱਪਰ ਉੱਪਰਲਾ ਸਦਨ ਕਹਿ ਦਿੰਦੇ ਆ, ਅਪਰ ਹਾਊਸ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ What is the other name of the Lok Sabha? ਲੋਕ ਸਭਾ ਦਾ ਦੂਜਾ ਨਾਮ ਕੀ ਹੈ? ਲੋਕ ਸਭਾ ਦਾ ਦੂਜਾ ਨਾਮ ਕੀ ਹੈ? ਲੋਕਾਂ ਦਾ ਸਦਨ, ਠੀਕ ਆ, ਲੋਕਾਂ ਦਾ ਸਦਨ ਕਹਿੰਦੇ ਆ ਇਹਨੂੰ, ਠੀਕ ਆ। ਲੋਕ ਸਭਾ ਦਾ ਦੂਜਾ ਨਾਮ ਕੀ ਆ? ਲੋਕਾਂ ਦਾ ਸਦਨ, ਠੀਕ ਆ।
House of people's, English ਦੇ ਵਿੱਚ ਕਿਆ ਕਹਿੰਦੇ? House of people's. ਦੋਸਤੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਪੇਪਰ ਦੇ ਪੁਆਇੰਟ ਆਫ View ਤੋਂ, ਠੀਕ ਆ। ਜੇ ਹੁਣ ਤੋਂ ਤਿਆਰੀ ਸ਼ੁਰੂ ਕਰਨ ਲੱਗੋਗੇ ਤਾਂ ਤੁਹਾਡਾ ਕੁਛ ਬਣਨਾ। ਨੇੜੇ ਪੇਪਰ ਦੇ ਜਾ ਕੇ ਦੋ ਮਹੀਨੇ ਦੇ ਵਿੱਚ ਪੜ੍ਹ ਕੇ ਤੁਸੀਂ ਇੰਨੀ ਮਿਹਨਤ ਵੀ ਕਰਦੇ ਹੋ, ਹੈ ਨਾ, ਬੜਾ ਤਰਸ ਆਉਂਦਾ ਵੀ ਹਾਂ ਬੱਚੇ ਕਹਿ ਦਿੰਦੇ ਆ ਵੀ ਪੇਪਰ 'ਚ ਘੱਟ ਨੰਬਰ ਆਏ, ਹੈ ਨਾ, ਪਰ ਜਾਣੀ ਕਿ ਬੱਚਿਓ ਤੁਹਾਡੀ ਖੁਦ ਦਾ ਕਸੂਰ ਹੁੰਦਾ, ਠੀਕ ਆ। ਤੁਹਾਡੀ ਮਿਹਨਤ 'ਚ ਕਿਤੇ ਨਾ ਕਿਤੇ ਘਾਟ ਹੁੰਦੀ ਆ, ਤੁਸੀਂ ਪਹਿਲਾਂ ਨਹੀਂ ਤਿਆਰੀ ਕਰਦੇ। ਜਿਵੇਂ ਹੁਣ ਤੁਹਾਨੂੰ ਪਤਾ ਪੋਸਟਾਂ ਆਉਣੀਆਂ, ਕਾਂਸਟੇਬਲ ਦੀਆਂ ਪੋਸਟਾਂ ਵੀ ਆਉਣੀਆਂ, ਹੈ ਨਾ, ਬਾਕੀ ਐਕਸਾਈਜ਼ ਇੰਸਪੈਕਟਰ ਦੀਆਂ ਚੱਲ ਰਹੀਆਂ, ਹੋਰ ਕਈ ਭਰਤੀਆਂ ਚੱਲ ਰਹੀਆਂ ਜਿਹੜੀਆਂ ਤੁਸੀਂ ਭਰ ਵੀ ਸਕਦੇ ਆ, ਪੀ ਸੀ ਐਸ ਦੀਆਂ ਪੋਸਟਾਂ ਆਈਆਂ, ਠੀਕ ਆ। ਇਹ ਮਿਹਨਤ 'ਤੇ ਡਿਪੈਂਡ ਕਰਦਾ ਤੁਸੀਂ ਮਿਹਨਤ ਕਿੰਨੀ ਕਰਦੇ ਆ, ਠੀਕ ਆ। ਅਤੇ ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ, ਸਾਰੇ ਪੇਪਰ ਪੇਪਰ ਆਰਾਮ 'ਤੇ ਕਲੀਅਰ ਹੋ ਜਾਂਦਾ ਜੇ ਤੁਸੀਂ ਰਾਈਟ ਪਾਥ 'ਤੇ ਚੱਲੋਗੇ, ਠੀਕ ਆ। ਪ੍ਰੋਪਰ ਤੁਹਾਡੇ ਕੋਲ ਪੜ੍ਹਨ ਲਈ ਸਟੱਡੀ ਮਟੀਰੀਅਲ ਹੋਏਗਾ, ਠੀਕ ਆ, ਅਤੇ ਆਪਾਂ ਤੁਹਾਨੂੰ ਉਹੀ ਮਟੀਰੀਅਲ ਵੀ ਪ੍ਰੋਵਾਈਡ ਕਰਵਾਵਾਂਗੇ, ਠੀਕ ਆ। ਅਗਲਾ ਪ੍ਰਸ਼ਨ ਕਹਿੰਦੇ, What is the other name of the Rajya Sabha? Rajya Sabha ਦਾ ਦੂਜਾ ਨਾਮ ਕੀ ਹੈ? ਠੀਕ ਹੈ, ਰਾਜ ਸਭਾ ਦਾ ਦੂਜਾ ਨਾਮ ਕੀ ਆ? ਰਾਜਾਂ ਦੀ ਕੌਂਸਲ, ਰਾਜਾਂ ਦੀ ਕੌਂਸਲ, ਠੀਕ ਆ, ਕੌਂਸਲ ਆਫ ਸਟੇਟਸ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਾਜ ਸਭਾ ਦਾ ਮਤਲਬ ਦੂਜਾ ਨਾਮ ਕਿਆ ਤਾ? ਰਾਜਾਂ ਦਾ ਕੌਂਸਲ, ਠੀਕ ਆ, ਕੌਂਸ ਠੀਕ ਆ, ਕੌਂਸਲ ਆਫ ਸਟੇਟਸ, ਤੇ ਇਹਨੂੰ ਉੱਪਰਲਾ ਸਦਨ ਵੀ ਕਹਿੰਦੇ ਆ, ਠੀਕ ਆ, ਉੱਪਰ ਹਾਊਸ ਵੀ ਕਹਿ ਦਿੰਦੇ ਆ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਸੰਸਦ ਦੇ ਕਿਸ ਸਦਨ ਦਾ ਚੋਣ ਲੋਕਾਂ ਦੁਆਰਾ ਸਿੱਧੇ ਤੌਰ ਤੇ ਕੀਤਾ ਜਾਂਦਾ ਹੈ? ਲੋਕ ਸਭਾ ਦੇ ਵਿੱਚ ਕਿਆ ਹੁੰਦਾ ਹੈ? ਤੁਹਾਨੂੰ ਪਤਾ, ਉੱਤਰ ਇਸ ਦਾ ਲੋਕ ਸਭਾ ਹੈ ਕਿ ਲੋਕ ਸਭਾ ਸਦਨ ਦਾ ਚੋਣ ਹੈ ਜਿਹੜਾ ਲੋਕਾਂ ਦੁਆਰਾ ਸਿੱਧੇ ਤੌਰ ਤੇ ਕੀਤਾ ਜਾਂਦਾ ਹੈ। ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਇਸ ਵਾਰੀ ਅਠਾਰ੍ਹਵੀਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਜੂਨ ਮਹੀਨੇ ਦੇ ਵਿੱਚ, ਠੀਕ ਆ, ਜਿਸ ਦੇ ਵਿੱਚ ਐਨ ਡੀ ਏ ਨੇ ਬਾਜੀ ਮਾਰੀ ਹੈ, ਮਤਲਬ ਕਿ ਨਾ ਆਪਣੇ ਬੀ ਜੇ ਪੀ ਜਿੱਤ ਗਈ, ਹੈ ਨਾ, ਕਹਿੰਦੇ ਕਿ ਬੀ ਜੇ ਪੀ ਨੇ ਸਰਕਾਰ ਬਣਾ ਲਈ, ਹੈ ਨਾ। ਅਤੇ ਅਠਾਰ੍ਹਵੀਂ ਲੋਕ ਸਭਾ ਚੋਣਾਂ 'ਚ ਇਹ ਲੋਕ ਸਭਾ ਦੀ ਚੋਣਾਂ 'ਚ ਕਿਆ ਹੁੰਦਾ? ਆਪਾਂ ਐਮ ਪੀ ਸਿਲੈਕਟ ਕਰਕੇ ਭੇਜਦੇ ਹਾਂ ਸੰਸਦ ਦੇ ਵਿੱਚ, ਮੈਂਬਰ ਆਫ ਪਾਰਲੀਮੈਂਟ ਜਿਹਨੂੰ ਕਹਿ ਦਿੰਦੇ ਹਾਂ, ਉਹ ਸਿਲੈਕਟ ਕਰਕੇ ਚੁਣ ਕੇ ਭੇਜਦੇ ਹਾਂ ਵੋਟਾਂ ਪਾ ਕੇ ਉਹਨਾਂ ਨੂੰ, ਠੀਕ ਆ। ਇਹ ਹੁੰਦੇ ਆ ਲੋਕ ਸਭਾ ਦੇ ਵਿੱਚ ਸਦਨ ਦੇ ਵਿੱਚ ਜੋ ਜਾ ਕੇ ਬਹਿੰਦੇ ਐਮ ਪੀ, ਉਹਨਾਂ ਦੀ ਚੋਣ ਕੌਣ ਕਰਦੇ ਆ? ਆਪਾਂ ਲੋਕਾਂ ਦੁਆਰਾ ਸਿੱਧੇ ਚੁਣੇ ਜਾਂਦੇ ਆ ਐਮ ਪੀ, ਠੀਕ ਆ। ਤਾਂ ਕਰਕੇ ਇਹਨੂੰ ਲੋਕਾਂ ਦਾ ਸਦਨ ਵੀ ਕਹਿ ਦਿੰਦੇ ਆ ਲੋਕ ਸਭਾ ਦੇ ਨੂੰ, ਠੀਕ ਆ। ਲੋਕਾਂ ਦਾ ਸਦਨ ਤਾਂ ਹੀ ਕਹਿੰਦੇ ਆ ਵੀ ਲੋਕ ਚੁਣ ਕੇ ਲੋਕ ਸਭਾ 'ਚ ਭੇਜਦੇ ਆ ਮੈਂਬਰ ਆਫ ਪਾਰਲੀਮੈਂਟ ਨੂੰ, ਐਮ ਪੀ ਨੂੰ, ਠੀਕ ਆ। ਤੇ ਅੱਗੇ ਚੱਲਦੇ ਹਾਂ, ਅਗਲਾ ਪ੍ਰਸ਼ਨ ਆ ਗਿਆ, ਰਾਜ ਸਭਾ ਦੇ ਮੈਂਬਰਾਂ ਦਾ ਚੋਣ ਕਿਵੇਂ ਹੁੰਦਾ ਹੈ? ਰਾਜ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰਾਂ ਦੁਆਰਾ ਸਿੱਧੇ ਤੌਰ ਤੇ। ਹਾਂ, ਹੁਣ ਲੋਕ ਸਭਾ ਦਾ ਚੋਣ ਤਾਂ ਮੈਂ ਤੁਹਾਨੂੰ ਦੱਸਤਾ ਵੀ ਮੈਂਬਰ ਆਫ ਪਾਰਲੀਮੈਂਟ ਆਪਾਂ ਚੁਣ ਕੇ ਵੋਟਾਂ ਪਾ ਕੇ, ਜਿਵੇਂ ਹੈ ਨਾ ਵੀ ਕਹਿ ਤਾ ਵੀ ਪ੍ਰਧਾਨ ਮੰਤਰੀ ਦੇ ਵੋਟਾਂ ਜਿਹਨੂੰ ਕਹਿੰਦੇ, ਉਹ ਤਾਂ ਲੋਕ ਸਭਾ ਦੀਆਂ ਹੁੰਦੀਆਂ, ਹੈ ਨਾ, ਲੋਕ ਸਭਾ ਦੀਆਂ ਚੋਣਾਂ। ਅਤੇ ਰਾਜ ਸਭਾ ਦੀਆਂ 'ਚ ਤੁਸੀਂ ਕਹੋਗੇ ਚੋਣਾਂ ਹੀ ਨਹੀਂ ਹੁੰਦੀਆਂ, ਕਦੋਂ ਹੁੰਦੀਆਂ ਰਾਜ ਸਭਾ ਦੀਆਂ ਚੋਣਾਂ? ਰਾਜ ਸਭਾ ਦੀਆਂ ਚੋਣਾਂ 'ਚ ਆਪਾਂ ਸਿੱਧੇ ਵੋਟ ਨਹੀਂ ਪਾਉਂਦੇ। ਰਾਜ ਸਭਾ ਦੀਆਂ ਚੋਣਾਂ 'ਚ ਕਿਆ ਹੁੰਦਾ? ਜਿਹੜੀਆਂ ਆਪਣੀਆਂ ਜਿਵੇਂ ਆਪਣੇ ਪੰਜਾਬ ਦੀਆਂ ਵੋਟਾਂ ਪਈਆਂ, ਹੈ ਨਾ, ਪੰਜਾਬ ਦੀਆਂ ਮੁੱਖ ਮੰਤਰੀਆਂ ਦੀਆਂ ਵੋਟਾਂ ਪਈਆਂ, ਹੈ ਨਾ, ਜਾਂ ਮਤਲਬ ਕਿ ਪੰਜਾਬ ਲੈਵਲ 'ਤੇ ਜੋ VOTING ਆ ਜਾਂ ਕਿਸੇ ਹੋਰ ਸਟੇਟ ਲੈਵਲ 'ਤੇ VOTING ਆ, ਹੈ ਨਾ, ਫਿਰ ਉਹਨਾਂ 'ਚ ਐਮ ਐਲ ਏ ਚੁਣੇ ਜਾਂਦੇ ਆ, ਹੈ ਨਾ। ਅਤੇ ਇਹ ਜਿਹੜੇ ਇਹਨਾਂ 'ਚ ਐਮ ਐਲ ਏ ਚੁਣੇ ਜਾਂਦੇ ਨਾ, ਐਮ ਐਲ ਏਆਂ ਨੂੰ ਗਾਹਾਂ ਅਧਿਕਾਰ ਦਿੱਤਾ ਹੋਇਆ ਵੋਟਾਂ ਪਾਉਣ ਦਾ, ਮਤਲਬ ਕਿ ਰਾਜ ਸਭਾ ਦੇ ਮੈਂਬਰ ਮਤਲਬ ਕਿ ਚੁਣਨੇ ਦਾ, ਠੀਕ ਆ। ਰਾਜ ਸਭਾ ਦੇ ਚੁਣਨੇ ਦਾ ਇੱਕ ਪ੍ਰਕਿਰਿਆ ਹੈ ਵੀ ਐਮ ਐਲ ਏ ਦੀਆਂ ਕਿੰਨੇ ਐਮ ਐਲ ਏਆਂ ਦੀਆਂ ਇੱਕ ਵੋਟ ਬਣਦੀ ਹੈ ਉੱਥੇ ਰਾਜ ਸਭਾ ਦਾ ਬੰਦਾ ਸਿਲੈਕਟ ਕਰਨ ਵਾਸਤੇ, ਠੀਕ ਆ। ਉਹ ਸਟੇਟ ਦੇ ਆਧਾਰ 'ਤੇ ਆ। ਰਾਜ ਸਭਾ ਦੀ VOTING power ਜਿਹੜੀ ਐਮ ਐਲ ਏ ਨੂੰ ਮਿਲੀ ਹੋਈ ਆ, ਉਹ ਸਟੇਟ ਦੇ ਵਿੱਚ ਕਿੰਨੀ ਆਬਾਦੀ ਆ ਉਸ ਦੇ ਆਧਾਰ 'ਤੇ ਆ, ਠੀਕ ਆ। ਇਸ ਦੇ ਬਾਰੇ ਆਪਾਂ ਡੂੰਘਾਈ 'ਚ ਬਾਅਦ 'ਚ ਗੱਲ ਕਰਾਂਗੇ, ਕਿਹੜਾ ਇਹ ਸਿੰਗਲ ਟਰਾਂਸਫਰੇਬਲ ਵੋਟ ਸਿਸਟਮ ਹੁੰਦਾ ਜਿਸ ਦੇ ਵਿੱਚ ਰਾਜ ਵਿਧਾਨ ਸਭਾ ਦੇ ਮੈਂਬਰ, ਚੁਣੇ ਹੋਏ ਮੈਂਬਰ, ਨੁਮਾਇੰਦੇ ਉੱਥੇ VOTING ਕਰਦੇ ਆ ਰਾਜ ਸਭਾ ਦੇ ਮੈਂਬਰ ਚੁਣਨ ਲਈ single single transferable voting system ਦੇ ਜ਼ਰੀਏ, ਠੀਕ ਆ। ਇਹ ਬਾਅਦ 'ਚ ਗੱਲਾਂ ਕਰਾਂਗੇ ਵੀ ਕਿਆ ਹੁੰਦਾ ਸਿੰਗਲ ਟਰਾਂਸਫਰੇਬਲ VOTING system. ਇਹ ਯਾਦ ਰੱਖਣਾ ਵੀ single transferable voting system use ਹੁੰਦਾ ਇਸ ਦੇ ਵਿੱਚ ਰਾਜ ਸਭਾ ਦੇ ਮੈਂਬਰਾਂ ਦਾ ਚੋਣ ਕਰਨ ਲਈ। ਉਸ ਤੋਂ ਬਾਅਦ ਅੱਗੇ ਕੀ ਆ? ਉਸ ਤੋਂ ਬਾਅਦ ਸੱਤਵਾਂ ਪ੍ਰਸ਼ਨ ਆ ਗਿਆ, ਲੋਕ ਸਭਾ ਦੀ ਵੱਧ ਤੋਂ ਵੱਧ ਤਾਕਤ ਕੀ ਹੈ? ਮਤਲਬ ਲੋਕ ਸਭਾ ਦੀ ਵੱਧ ਤੋਂ ਵੱਧ ਤਾਕਤ ਕਿੰਨੀ ਹੈ? ਕਿੰਨੇ ਲੋਕ ਸਭਾ ਹਾਊਸ ਦੇ ਵਿੱਚ, ਲੋਕ ਸਭਾ ਚੈਂਬਰ ਦੇ ਵਿੱਚ ਕਿੰਨੇ ਮੈਂਬਰ ਆਫ ਪਾਰਲੀਮੈਂਟ ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਹਾਂ, ਕਿੰਨੇ ਵੱਧ ਤੋਂ ਵੱਧ ਬਹਿ ਸਕਦੇ ਹਾਂ, ਕਿੰਨੀ ਪਾਵਰ? ਪੰਜ ਸੌ ਪੰਜਾਹ ਪਾਵਰ, ਠੀਕ ਆ। ਇਸ ਦਾ ਉੱਤਰ ਪੰਜ ਸੌ ਪੰਜਾਹ ਹੈ। ਜੇ ਇਹੀ ਪ੍ਰਸ਼ਨ ਤੁਹਾਨੂੰ ਮੈਂ ਦੋ ਹਜ਼ਾਰ ਵੀਹ ਤੋਂ ਪਹਿਲਾਂ ਕਰਦਾ, ਠੀਕ ਹੈ ਨਾ, ਤਾਂ ਇਹ ਤਾਕਤ ਹੁੰਦੀ ਪੰਜ ਸੌ ਬਵੰਜਾ। ਹੁਣ ਤੁਸੀਂ ਕਹੋਗੇ ਦੋ ਕੁਰਸੀਆਂ ਹਟਾਤੀਆਂ, ਕਿਤੇ ਚੱਕਤੀਆਂ? ਹਾਂਜੀ, ਦੋ ਕੁਰਸੀਆਂ ਹਟਾਤੀਆਂ। ਲਗਭਗ ਦੋ ਬੰਦੇ ਚੁਣੇ ਜਾਂਦੇ ਸੀ ਐਂਗਲੋ ਇੰਡੀਅਨ ਕਮਿਊਨਿਟੀ ਦੇ, ਠੀਕ ਆ, ਅੰਗਰੇਜ਼ੀ ਗੋ ਅੰਗਰੇਜ਼ ਭਾਰਤੀ, ਮਤਲਬ ਕਿ ਇੱਦਾਂ ਦਾ ਕੁਛ, ਅੰਗਰੇਜ਼ ਰੀਜਨ ਦੇ ਭਾਰਤੀ ਆ ਜਿਹੜੇ, ਠੀਕ ਆ, ਉਹਨਾਂ ਨੂੰ ਚੁਣਿਆ ਜਾਂਦਾ ਸੀ ਰਾਸ਼ਟਰਪਤੀ ਜੀ ਦੁਆਰਾ, ਠੀਕ ਆ। ਅਤੇ ਉਹ ਹੁਣ ਪ੍ਰੋਸੈਸ ਭਾਰਤੀ ਸੰਵਿਧਾਨ ਦੀ ਸੰਸ਼ੋਧਨ ਹੋਈ ਹੈ, ਇੱਕ ਸੌ ਚੌਥੀ ਸੰਸ਼ੋਧਨ, ਉਸ ਦੇ ਤਹਿਤ ਉਹਨਾਂ ਦੀਆਂ ਦੋ ਸੀਟਾਂ ਇਹ ਚੱਕਤੀਆਂ। ਹੁਣ ਰਾਸ਼ਟਰਪਤੀ ਜੀ ਉਹਨਾਂ ਨੂੰ ਸਿਲੈਕਟ ਨਹੀਂ ਕਰਕੇ ਐਮ ਪੀ ਦੀ ਚੁਣਨਗੇ, ਠੀਕ ਆ। ਅਤੇ ਹੁਣ ਸਿਰਫ ਪੰਜ ਸੌ ਪੰਜਾਹ ਬੰਦਿਆਂ ਦੀ ਹੀ ਚੋਣ, ਪੰਜ ਸੌ ਪੰਜਾਹ ਬੰਦਿਆਂ ਦੀ ਤਾਕਤ ਮੈਕਸੀਮਮ ਰੱਖਤੀ ਲੋਕ ਸਭਾ ਦੀ, ਠੀਕ ਆ। ਅਤੇ ਇਸ ਟਾਈਮ ਪੰਜ ਸੌ ਮਤਲਬ ਕਿ ਤਰਤਾਲੀ ਆ, ਪੰਜ ਸੌ ਤਰਤਾਲੀ ਆਪਣੇ ਮਤਲਬ ਕਿ ਚੁਣ ਕੇ ਗਏ ਆ, ਜੋ ਐਮ ਪੀ ਗਏ ਆ ਪੰਜ ਸੌ ਤਰਤਾਲੀ, ਠੀਕ ਆ। ਇਸ ਟਾਈਮ ਜੋ ਸਟਰੈਂਥ ਆ ਸੰਸਦ ਦੀ, ਪਾਰਲੀਮੈਂਟ ਦੀ, ਠੀਕ ਆ, ਇਸ 'ਚ ਚੁਣ ਕੇ ਕਿੰਨੇ ਗਏ ਆ? ਪੰਜ ਸੌ ਤਰਤਾਲੀ, ਜਿਹੜੀ ਅਠਾਰ੍ਹਵੀਂ ਲੋਕ ਸਭਾ ਚੋਣਾਂ ਹੋਈਆਂ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ, ਤੇ ਰਾਸ਼ਟਰਪਤੀ ਲੋਕ ਸਭਾ ਵਿੱਚ ਕਿੰਨੇ ਮੈਂਬਰਾਂ ਦੀ ਨਾਮਜ਼ਦਗੀ ਕਰ ਸਕਦਾ ਹੈ? ਉਹੀ ਪ੍ਰਸ਼ਨ ਜਿਹੜਾ ਪਿਛਲਾ ਤੁਹਾਨੂੰ ਕਿਹਾ ਗਿਆ ਸੀ ਵੀ ਰਾਸ਼ਟਰਪਤੀ ਕਿੰਨਿਆਂ ਦੀ ਨਾਮਜ਼ਦਗੀ ਕਰ ਸਕਦਾ।
ਦੋ ਦੀ ਕਰ ਸਕਦਾ ਸੀ, ਹੁਣ ਕਰ ਸਕਦਾ ਨਹੀਂ। ਅੱਗੇ ਕਰ ਸਕਦਾ ਸੀ ਸਿਰਫ ਦੋ ਬੰਦਿਆਂ ਦੀ। ਰਾਸ਼ਟਰਪਤੀ ਹੁਣ ਦੋ ਬੰਦਿਆਂ ਨੂੰ ਚੁਣ ਸਕਦਾ ਸੀ ਮੈਂਬਰ ਆਫ ਪਾਰਲੀਮੈਂਟ, ਜਿਹੜੇ ਕਿਹੜੇ ਸੀ? ਜਿਹੜੇ ਐਂਗਲੋ ਇੰਡੀਅਨ ਕਮਿਊਨਿਟੀ ਦੇ। ਹੁਣ ਜਦ ਕਿ ਇਹ ਖਤਮ ਕਰਤਾ ਸਿਸਟਮ। ਉਸ ਤੋਂ ਬਾਅਦ ਰਾਜ ਸਭਾ ਦੀ ਵੱਧ ਤੋਂ ਵੱਧ ਤਾਕਤ ਕੀ ਹੈ? ਰਾਜ ਸਭਾ ਦੀ ਵੱਧ ਤੋਂ ਵੱਧ ਤਾਕਤ ਵੀ ਕਿੰਨੀਆਂ ਸੀਟਾਂ, ਮਤਲਬ ਕਿ ਲਗਾ ਲਓ ਤੁਸੀਂ ਉੱਥੇ ਜਾ ਕੇ ਬਹਿਣ ਲਈ ਚੈਂਬਰ ਦੇ ਵਿੱਚ ਕਿੰਨੀਆਂ ਕੁਰਸੀਆਂ ਲੱਗੀਆਂ, ਵੀ ਵੱਧ ਤੋਂ ਵੱਧ ਕਿੰਨੀ ਤਾਕਤ ਆ ਰਾਜ ਸਭਾ ਦੀ, ਠੀਕ ਆ। ਤੇ ਰਾਜ ਸਭਾ ਦੀ ਵੱਧ ਤੋਂ ਵੱਧ ਤਾਕਤ ਹੈਗੀ ਆ ਦੋ ਸੌ ਪੰਜਾਹ, ਠੀਕ ਆ। ਤੇ ਇਸ ਟਾਈਮ ਸਮੇਂ ਰਾਜ ਸਭਾ ਦੇ ਮੈਂਬਰ ਹੈਗੇ ਆ ਟੋਟਲ ਦੋ ਸੌ ਪੰਤਾਲੀ, ਠੀਕ ਆ। ਵੱਧ ਤੋਂ ਵੱਧ ਦੋ ਸੌ ਪੰਜਾਹ ਉੱਤੇ ਕੁਰਸੀਆਂ ਲਗਾ ਲਓ ਤੁਸੀਂ ਚੈਂਬਰ ਦੇ ਵਿੱਚ ਨਾ, ਰਾਜ ਸਭਾ ਦੇ, ਰਾਜ ਸਭਾ ਹਾਊਸ ਦੇ ਵਿੱਚ, ਠੀਕ ਆ। ਦੋ ਸੌ ਪੰਤਾਲੀ ਇਸ ਟਾਈਮ ਉੱਥੇ ਪ੍ਰੈਜ਼ੈਂਟ ਆ ਰਾਜ ਸਭਾ ਦੇ ਮੈਂਬਰ, ਠੀਕ ਆ। ਤੇ ਆਪਣਾ ਨਵਾਂ ਪਾਰਲੀਮੈਂਟ ਜਿਹੜਾ ਬਣਿਆ ਹੈ, ਨਵੇਂ ਪਾਰਲੀਮੈਂਟ ਬਾਰੇ ਗੱਲ ਕਰਦੇ ਹਾਂ, ਉਸ 'ਚ ਟੋਟਲ ਕੁਰਸੀਆਂ ਕਿੰਨੀਆਂ ਜੇ ਆਪਾਂ ਗੱਲ ਕਰੀਏ, ਮਤਲਬ ਕਿ ਤੁਸੀਂ ਕਹਿ ਦਿਓ ਵੀ ਟੋਟਲ ਕਿੰਨੇ ਰਾਜ ਸਭਾ ਦੇ ਲੋਕ ਸਭਾ ਦੇ ਮਿਲਾ ਕੇ ਕਿੰਨੇ ਬੰਦੇ ਹੋ ਸਕਦੇ ਆ? ਅੱਠ ਸੌ ਅਠਾਸੀ ਆ ਉਹ 'ਚ, ਅੱਠ ਸੌ ਕਿੰਨੇ ਅਠਾਸੀ, ਮੇਰੇ ਖਿਆਲ 'ਚ ਅੱਠ ਸੌ ਅਠਾਸੀ, ਪਤਾ ਨਹੀਂ ਉਹਦੇ ਹੀ ਆ ਸ਼ਾਇਦ, ਲੋਕ ਸਭਾ ਦੇ ਨਹੀਂ ਹੈਗੇ। ਅੱਠ ਸੌ ਅਠਾਸੀ ਲੋਕ ਸਭਾ ਦੀਆਂ, ਸੌਰੀ, ਮਤਲਬ ਕਿ ਲੋਕ ਸਭਾ ਦੇ ਵਿੱਚ ਪੰਜ ਸੌ ਪੰਜਾਹ ਦੀ ਜਗ੍ਹਾ 'ਤੇ ਹੁਣ ਨਵੇਂ ਪਾਰਲੀਮੈਂਟ ਦੀ ਜਿਹੜੀ ਗੱਲ ਕਰੀਏ ਤਾਂ ਅੱਠ ਸੌ ਅਠਾਸੀ ਹੋ ਗਏ, ਠੀਕ ਆ। ਅੱਠ ਸੌ ਅਠਾਸੀ ਮਤਲਬ ਕਿ ਸੀਟਾਂ ਲੱਗ ਗਈਆਂ ਕਿ ਨਵੇਂ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਦੇ ਮੈਂਬਰ, ਮੈਂਬਰ ਆਫ ਪਾਰਲੀਮੈਂਟ ਲਈ, ਜਾਂ ਨਵਾਂ ਪਾਰਲੀਮੈਂਟ ਬਣਿਆ। ਤੇ ਬਣ ਤੇ ਦੂਜਾ ਜਿਹੜੇ ਰਾਜ ਸਭਾ ਦੇ ਮੈਂਬਰਾਂ ਦੀ ਕਿੰਨੀਆਂ ਹੋਗੀਆਂ, ਦੋ ਸੌ ਪੰਜਾਹ ਦੀ ਜਗ੍ਹਾ 'ਤੇ ਕਿੰਨੀਆਂ ਹੋ ਗਈਆਂ ਉਹ ਤਿੰਨ ਸੌ ਚੁਰਾਸੀ ਟੋਟਲ। ਮਤਲਬ ਕਿ ਪਾਰਲੀਮੈਂਟ ਦੇ ਵਿੱਚ ਪੂਰੇ ਨਵੇਂ ਸੰਸਦ ਦੇ ਵਿੱਚ, ਜਿਹੜਾ ਨਵਾਂ ਸੰਸਦ ਆ, ਬਾਰਾਂ ਸੌ ਬਹੱਤਰ ਸੀਟਾਂ ਲੱਗਣੀਆਂ ਦੋਨਾਂ ਹਾਊਸਾਂ ਦੀਆਂ, ਠੀਕ ਆ, ਦੋਨਾਂ ਸਦਨਾਂ ਦੀਆਂ। ਇਹ ਵੀ ਪ੍ਰਸ਼ਨ ਆ ਸਕਦਾ ਨਵੇਂ ਪਾਰਲੀਮੈਂਟ ਬਾਰੇ, ਠੀਕ ਆ। ਤੇ ਅਗਲਾ ਪ੍ਰਸ਼ਨ, ਰਾਸ਼ਟਰਪਤੀ ਰਾਜ ਸਭਾ ਵਿੱਚ ਕਿੰਨੇ ਮੈਂਬਰਾਂ ਦੀ ਨਾਮਜ਼ਦਗੀ? ਇਹ ਤਾਂ ਰਾਜ ਸਭਾ ਦੀ ਗੱਲ ਆ ਗਈ ਹੁਣ, ਰਾਜ ਰਾਜ ਸਭਾ ਵਿੱਚ ਕਿੰਨੇ ਮੈਂਬਰਾਂ ਦੀ ਨਾਮਜ਼ਦਗੀ ਕਰ ਸਕਦਾ? ਜਿਵੇਂ ਲੋਕ ਸਭਾ 'ਚ ਦੋ, ਪਰ ਉਹ ਖਤਮ ਕਰਤਾ, ਉਹ ਦੋ ਵੀ ਨਹੀਂ ਕਰਨੇ। ਪਰ ਰਾਜ ਸਭਾ 'ਚ ਕਿੰਨੇ ਮੈਂਬਰਾਂ ਦੀ ਕਰ ਸਕਦਾ, ਕੀ ਕਰ ਸਕਦਾ ਕੀ ਨਹੀਂ ਕਰ ਸਕਦਾ? ਕਰ ਸਕਦਾ, ਹੁਣ ਵੀ ਕਰ ਸਕਦਾ। ਰਾਜ ਸਭਾ ਦੇ ਵਿੱਚ ਬਾਰਾਂ ਮੈਂਬਰਾਂ ਦੀ ਨਾਮਜ਼ਦਗੀ ਕਰ ਸਕਦਾ, ਮਤਲਬ ਬਾਰਾਂ ਮੈਂਬਰ ਰਾਸ਼ਟਰਪਤੀ ਚੁਣ ਸਕਦਾ ਸਿੱਧੇ ਰਾਸ਼ਟਰਪਤੀ, ਠੀਕ ਆ। ਤੇ ਉਂਝ ਇਸ ਟਾਈਮ ਲੋ ਰਾਜ ਸਭਾ ਦੇ ਵਿੱਚ ਦੋ ਸੌ ਅਠੱਤੀ ਨੂੰ ਚੁਣਿਆ ਜਾਂਦਾ ਸਿੰਗਲ ਟਰਾਂਸਫਰੇਬਲ VOTING system ਦੇ ਜ਼ਰੀਏ। ਜਿਹੜੇ ਰਾਜਾਂ ਦੀ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਆਪਣੇ ਚੁਣੇ ਹੋਏ ਆ, ਜਿਵੇਂ ਆਪਣੇ ਇੱਕ ਸੌ ਸਤਾਰਾਂ ਐਮ ਐਲ ਏ ਚੁਣੇ ਹੋਏ ਆ, ਹੈ ਨਾ, ਉਹਨਾਂ ਦੀਆਂ ਮਤਲਬ ਕਿ ਉਹ VOTING ਕਰਦੇ ਆ ਕਿਸੇ ਸਿਸਟਮ ਦੇ ਜ਼ਰੀਏ, ਠੀਕ ਆ। ਤੇ ਦੋ ਸੌ ਅਠੱਤੀ ਬੰਦੇ ਹੀ ਚੁਣ ਸਕਦੇ ਆ ਇੱਦਾਂ, ਮਤਲਬ ਅਲੱਗ-ਅਲੱਗ ਸਟੇਟਾਂ ਦੇ ਮਿਲ ਕੇ, ਹੈ ਨਾ, ਦੋ ਸੌ ਅਠੱਤੀ। ਫਿਰ ਤੁਸੀਂ ਕਹੋਗੇ ਵੀ ਹੈ ਤਾਂ ਦੋ ਸੌ ਪੰਜਾਹ ਦੀ ਸਟਰੈਂਥ ਆ, ਵੀ ਮਗਰ ਫਿਰ ਬਾਰਾਂ ਬੰਦੇ ਬਾਰਾਂ ਬੰਦੇ ਰਾਸ਼ਟਰਪਤੀ ਜੀ ਸਿੱਧੇ ਚੁਣ ਸਕਦੇ ਆ, ਠੀਕ ਆ, ਸਿੱਧੇ ਰਾਸ਼ਟਰਪਤੀ ਚੁਣ ਸਕਦੇ ਆ। ਹੁਣ ਦੀ ਸਟਰੈਂਥ ਕਿੰਨੀ ਆ? ਦੋ ਸੌ ਪੰਤਾਲੀ। ਆਪਾਂ ਦੋ ਸੌ ਪੰਜਾਹ ਚੋਂ ਤੁਹਾਨੂੰ ਦੱਸਿਆ ਤਾਂ ਵੀ ਦੋ ਸੌ ਪੰਤਾਲੀ ਇਸ ਟਾਈਮ ਮੌਜੂਦ ਆ ਰਾਜ ਸਭਾ ਦੇ ਮੈਂਬਰ, ਜਿਸ ਦੇ ਵਿੱਚ ਦੋ ਸੌ ਤੇਤੀ ਆ ਜਿਹੜੇ ਦੋ ਸੌ ਤੇਤੀ ਚੁਣੇ ਗਏ ਆ ਉਹ ਜਿਹੜੇ ਸਿੰਗਲ ਟਰਾਂਸਫਰੇਬਲ VOTING system ਦੇ ਜ਼ਰੀਏ, ਅਤੇ ਬਾਰਾਂ ਜਿਹੜੇ ਪਲੱਸ ਬਾਰਾਂ ਜੋੜ ਕੇ ਦੋ ਸੌ ਪੰਤਾਲੀ ਤਾਂ ਹੀ ਬਣਦੇ ਆ। ਬਾਰਾਂ ਰਾਸ਼ਟਰਪਤੀ ਜੀ ਨੇ ਹੁਣ ਵੀ ਚੁਣ ਕੇ ਭੇਜੇ ਹੋਏ ਆ ਰਾਜ ਸਭਾ ਦੇ ਵਿੱਚ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ, ਕਹਿੰਦੇ ਵੀ ਲੋਕ ਸਭਾ ਦਾ ਪ੍ਰਧਾਨ ਅਧਿਕਾਰੀ ਕੌਣ ਹੈ? ਪ੍ਰਧਾਨ ਅਧਿਕਾਰੀ ਮਤਲਬ ਕਿ ਪ੍ਰੈਜ਼ਾਈਡਿੰਗ ਅਫਸਰ, ਲੋਕ ਲੋਕ ਸਭਾ ਦਾ ਪ੍ਰੈਜ਼ਾਈਡਿੰਗ ਅਫਸਰ ਕੌਣ ਆ? ਸਪੀਕਰ। ਲੋਕ ਸਭਾ ਦਾ ਸਪੀਕਰ ਹੁੰਦਾ ਜਿਹੜਾ, ਉਹ ਪ੍ਰੈਜ਼ਾਈਡਿੰਗ ਅਫਸਰ ਹੁੰਦਾ, ਠੀਕ ਆ। ਉਹ ਸਾਰੀ ਤੁਸੀਂ ਦੇਖਿਆ ਹੋਣਾ ਆਪਣਾ ਸੰਸਦ ਭਵਨ ਤੋਂ ਲਾਈਵ, ਹੈ ਨਾ, ਦੇਖਿਆ ਹੋਊਗਾ ਤੁਸੀਂ, ਹੈ ਨਾ, ਸੈਸ਼ਨ ਚੱਲਦਾ ਸੰਸਦ ਟੀ ਵੀ 'ਚ ਕਦੇ ਦੇਖਿਓ। ਰਾਜ ਸਭਾ ਦਾ ਪ੍ਰਸਾਰਣ ਵੀ, ਲੋਕ ਸਭਾ ਦਾ ਪ੍ਰਸਾਰਣ ਵੀ ਸੰਸਦ ਟੀ ਵੀ 'ਤੇ ਹੁੰਦਾ। ਅਤੇ ਸੰਸਦ ਟੀ ਵੀ ਬਹੁਤ ਹੀ ਜ਼ਰੂਰੀ ਆ ਜੇ ਤੁਸੀਂ ਬੜੇ ਲੈਵਲ 'ਤੇ ਤਿਆਰੀ ਕਰਦੇ ਆ, ਠੀਕ ਆ, ਦੇਖਣਾ। ਅਤੇ ਸੰਸਦ ਟੀ ਵੀ ਦੇ ਵਿੱਚ ਦੇਖਿਓ ਵੀ ਲੋਕ ਸਭਾ ਦੀ ਜਿਹੜੀ ਨੁਮਾਇੰਦਗੀ ਕਰਦਾ ਅੱਗੇ ਸਪੀਕਰ ਬੈਠਾ ਹੁੰਦਾ, ਸਪੀਕਰ ਕਰਦਾ ਹੁੰਦਾ ਲੋਕ ਸਭਾ ਦਾ, ਠੀਕ ਆ। ਅਤੇ ਪਰ ਪ੍ਰੈਜ਼ਾਈਡਿੰਗ ਅਫਸਰ ਤਾਂ ਹੀ ਕਹਿ ਦਿੰਦੇ ਆ ਲੋਕ ਸਭਾ ਦੇ ਸਪੀਕਰ ਨੂੰ। ਉਸ ਤੋਂ ਅਗਲਾ ਪ੍ਰਸ਼ਨ, ਰਾਜ ਸਭਾ ਦਾ ਪ੍ਰਧਾਨ ਅਧਿਕਾਰੀ ਕੌਣ ਹੈ? ਪ੍ਰੈਜ਼ਾਈਡਿੰਗ ਅਫਸਰ ਰਾਜ ਸਭਾ ਦਾ ਕੌਣ ਆ? ਉਪ ਰਾਸ਼ਟਰਪਤੀ। ਕੌਣ ਆ? ਉਪ ਰਾਸ਼ਟਰਪਤੀ, ਜਿਹਨੂੰ ਆਪਾਂ ਵਾਈਸ ਚੇਅਰਮੈਨ ਕਹਿ ਦਿੰਦੇ ਆ, ਠੀਕ ਆ। ਵਾਈਸ ਚੇਅਰਮੈਨ ਆ ਜਿਹੜਾ, sorry, vice president, vice chairman ਕਿਆ ਹੋ ਗਿਆ, ਵਾਈਸ ਪ੍ਰੈਜ਼ੀਡੈਂਟ ਆ ਜਿਹੜਾ ਆਪਣਾ ਜਗਦੀਪ ਧਨਖੜ ਜਿਵੇਂ, ਹੈ ਨਾ, ਜਗਦੀਪ ਧਨਖੜ ਜੀ ਆਪਣੇ ਰਾਜ ਸਭਾ ਦਾ ਕੌਣ ਆ? ਪ੍ਰਧਾਨ ਅਧਿਕਾਰੀ ਆ, ਠੀਕ ਆ, ਰਾਜ ਸਭਾ ਦੇ ਮਤਲਬ ਕਿ ਪ੍ਰਧਾਨ ਅਧਿਕਾਰੀ ਆ। ਉਸ ਤੋਂ ਅੱਗੇ ਗੱਲ ਕਰਦੇ ਹਾਂ, ਪ੍ਰਸ਼ਨ ਅਗਲਾ, ਲੋਕ ਸਭਾ ਦਾ ਕਾਰਜਕਾਲ ਕੀ ਹੈ? ਲੋਕ ਸਭਾ ਮਤਲਬ ਕਿ ਕਿੰਨੇ ਚਿਰ ਲਈ, ਕਹਿਣ ਦਾ ਮਤਲਬ ਇੰਡਾਇਰੈਕਟਲੀ ਇਹਨਾਂ ਨੇ ਕੁਐਸਚਨ ਕਰਤਾ, ਲੋਕ ਸਭਾ ਦੇ ਜਿਹੜੇ ਆਪਾਂ ਮੈਂਬਰ ਚੁਣ ਕੇ ਭੇਜਦੇ ਹਾਂ ਉਹ ਕਿੰਨੇ ਸਮੇਂ ਲਈ ਚੁਣ ਕੇ ਭੇਜਦੇ ਹਾਂ? ਲੋਕ ਸਭਾ ਲਈ ਆਪਾਂ ਇੱਕ ਸਰਕਾਰ ਚੁਣਦੇ ਹਾਂ ਜਿਹੜੀ, ਜਿਵੇਂ ਪ੍ਰਧਾਨ ਮੰਤਰੀ ਦੀ ਸਰਕਾਰ ਚੁਣਦੇ ਹਾਂ ਆਪਾਂ ਜਿਹੜੀ, ਕਿੰਨੇ ਸਮੇਂ ਲਈ ਚੁਣਦੇ ਹਾਂ? ਪੰਜ ਸਾਲ ਲਈ, ਠੀਕ ਆ। ਤੁਹਾਨੂੰ ਵੀ ਪਤਾ ਪੰਜ ਸਾਲ ਬਾਅਦ ਵੋਟਾਂ ਪੈਂਦੀਆਂ, ਠੀਕ ਆ, ਲੋਕ ਸਭਾ ਦੀਆਂ, ਹੈ ਨਾ। ਅਤੇ ਆਪਾਂ ਨਵੀਂ ਸਰਕਾਰ ਚੁਣਦੇ ਹਾਂ ਜਾਂ ਹੈ ਨਾ ਉਹੀ ਸਰਕਾਰ ਨੂੰ ਦੁਬਾਰਾ ਮੌਕਾ ਦੇ ਦਿੰਦੇ ਹਾਂ ਜਾਂ ਹੈ ਨਾ ਜਾਂ ਪ੍ਰਧਾਨ ਮੰਤਰੀ ਚੁਣਦੇ, ਪੰਜ ਸਾਲ ਦਾ ਹੁੰਦਾ ਕਾਰਜਕਾਲ, ਠੀਕ ਆ। ਪੰਜ ਸਾਲ ਤੋਂ ਬਾਅਦ ਇਹਨੇ ਭੰਗ ਹੋਣਾ ਹੀ ਹੋਣਾ ਹੁੰਦਾ, ਰਾਜ ਸਭਾ ਕਦੇ ਵੀ ਭੰਗ ਨਹੀਂ ਹੁੰਦੀ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਆ ਗਿਆ, ਸੰਸਦ ਵਿੱਚ ਵਿਰੋਧੀ ਧਿਰ ਦੀ ਕੀ ਭੂਮਿਕਾ ਹੈ? ਠੀਕ ਆ, What is the role of the opposition in the parliament? ਅਤੇ ਵਿਰੋਧੀ ਧਿਰ ਦੀ ਕਿਆ ਭੂਮਿਕਾ ਹੈ? ਸਾਰੀਆਂ ਭੂਮਿਕਾ ਆਪਸ਼ਨ ਏ ਦੇਖ ਲਓ, ਸਰਕਾਰ ਦੀ ਆਲੋਚਨਾ ਕਰਨਾ, ਵਿਰੋਧੀ ਧਿਰ ਨੇ ਤਾਂ ਆਲੋਚਨਾ ਹੀ ਕਰਨੀ ਆ, ਜੋ ਇਸ ਟਾਈਮ ਕਰੰਟ ਸਰਕਾਰ ਚੱਲ ਰਹੀ ਹੈ ਉਹਦੀ ਆਲੋਚਨਾ ਕਰਨੀ, ਰਚਨਾਤਮਕ ਆਲੋਚਨਾ ਪ੍ਰਦਾਨ ਕਰਨਾ, ਅਲੱਗ-ਅਲੱਗ ਤਰੀਕੇ ਨਾਲ ਰਚਨਾ ਕਰਕੇ ਆਲੋਚਨਾ ਕਰਨੀ, ਠੀਕ ਆ, ਲੋਕਾਂ ਦੇ ਵਿਚਾਰਾਂ ਦੀ ਨੁਮਾਇੰਦਗੀ ਕਰਨਾ, ਲੋਕਾਂ ਦੇ ਵਿਚਾਰ ਲੋਕ ਸ ਉੱਥੇ ਮਤਲਬ ਸੰਸਦ ਵਿੱਚ ਲੈ ਕੇ ਜਾਣੇ, ਠੀਕ ਆ। ਅਤੇ ਇਹ ਸਾਰਾ ਕੁਛ ਮਤਲਬ ਓਪੋਜੀਸ਼ਨ ਨੇ ਦੇਖਣਾ, ਓਪੋਜੀਸ਼ਨ ਸਟਰੋਂਗ ਹੋਊਗਾ, ਵਿਰੋਧੀ ਧਿਰ ਸਟਰੋਂਗ ਹੋਊਗਾ, ਤਾਂ ਮਤਲਬ ਕਿ ਸਰਕਾਰ ਬਹੁਤ ਸੋਚ ਸਮਝ ਕੇ ਚੱਲੂਗੀ। ਜੇ ਵਿਰੋਧੀ ਧਿਰ ਕਮਜ਼ੋਰ ਹੋਇਆ ਤਾਂ ਸਰਕਾਰ ਆਪਣੇ ਤਰੀਕੇ ਨਾਲ ਫੈਸਲੇ ਲੈਣ ਲੱਗ ਜਾਂਦੀ ਹੈ ਨਾ, ਫਿਰ ਥੋੜ੍ਹਾ ਧੱਕਾ ਹੋਣ ਲੱਗ ਜਾਂਦਾ ਕਈ ਵਾਰੀ, ਹੈ ਨਾ। ਅਤੇ ਮਤਲਬ ਵਿਰੋਧੀ ਧਿਰ ਵੀ ਸਟਰੋਂਗ ਹੋਣਾ ਜ਼ਰੂਰੀ ਆ, ਠੀਕ ਆ। ਉਹਦਾ ਰਾਜ ਸਭਾ ਦਾ ਕਾਰਜਕਾਲ ਕੀ ਹੈ? ਰਾਜ ਸਭਾ ਦਾ ਕਾਰਜਕਾਲ ਸਥਾਈ, ਸਥਾਈ ਮੀਨਸ ਪੱਕਾ, ਰਾਜ ਸਭਾ ਕਦੇ ਵੀ ਭੰਗ ਨਹੀਂ ਹੁੰਦੀ, ਠੀਕ ਆ, ਪਰਮਾਨੈਂਟ ਹਾਊਸ ਹੈ ਰਾਜ ਸਭਾ, ਠੀਕ ਆ। ਉਸ ਤੋਂ ਬਾਅਦ ਹੁਣ ਕਿਤੇ ਤੁਸੀਂ ਛੇ ਸਾਲ 'ਤੇ ਟਿੱਕ ਨਾ ਲਗਾ ਦਿਓ ਵੀ ਰਾਜ ਸਭਾ ਦਾ ਮੈਂਬਰ ਆਪਾਂ ਛੇ ਸਾਲ ਲਈ ਚੁਣ ਕੇ ਚੁਣ ਲੈ ਕੇ ਭੇਜਦੇ ਹਾਂ ਰਾਜ ਸਭਾ ਦੇ ਵਿੱਚ, ਨਹੀਂ, ਇੱਥੇ ਉਹਨਾਂ ਨੇ ਰਾਜ ਸਭਾ ਦਾ ਕਾਰਜਕਾਲ ਪੁੱਛਿਆ। ਰਾਜ ਸਭਾ ਪਰਮਾਨੈਂਟ ਆ, ਸਥਾਈ ਆ, ਕਦੇ ਵੀ ਭੰਗ ਨਹੀਂ ਹੁੰਦੀ। ਸੰਸਦ ਦੇ ਇੱਕ ਸਦਨ ਨੂੰ ਸਥਾਈ ਸਦਨ ਮੰਨਿਆ ਜਾਂਦਾ ਹੈ। ਕਿਹੜੇ ਸਦਨ ਨੂੰ ਸਥਾਈ ਸਦਨ ਮੰਨਿਆ ਜਾਂਦਾ? ਰਾਜ ਸਭਾ ਨੂੰ। ਤੁਹਾਨੂੰ ਪਤਾ ਵੀ ਸਥਾਈ ਸਦਨ ਕਦੇ ਭੰਗ ਨਹੀਂ ਹੁੰਦਾ। ਉਸ ਤੋਂ ਅਗਲਾ ਪ੍ਰਸ਼ਨ, ਲੋਕ ਸਭਾ ਲਈ ਕੋਰਮ ਕੀ ਹੈ? ਕੋਰਮ, ਲੋਕ ਸਭਾ ਲਈ ਕੋਰਮ ਕੀ ਹੈ? ਕੁੱਲ ਮੈਂਬਰਸ਼ਿਪ ਦਾ ਇੱਕ ਬਟੇ ਦਸਵਾਂ ਹਿੱਸਾ। ਹੁਣ ਜਿਵੇਂ ਲੋਕ ਸਭਾ ਦੀ ਮਤਲਬ ਕੁੱਲ ਮੈਂਬਰਸ਼ਿਪ ਕਿੰਨੀ ਆ? ਪੰਜ ਸੌ ਤਰਤਾਲੀ। ਪੰਜ ਸੌ ਤਰਤਾਲੀ ਇਸ ਟਾਈਮ ਚੁਣ ਕੇ ਆਪਾਂ ਨੇ ਨੁਮਾਇੰਦੇ member of parliament Raj sorry member of parliament ਜਿਹੜੇ ਲੋਕ ਸਭਾ ਦੇ ਵਿੱਚ ਆਪਾਂ ਭੇਜੇ ਆ, ਲੋਕ ਸਭਾ ਚੈਂਬਰ ਦੇ ਵਿੱਚ ਪੰਜ ਸੌ ਤਰਤਾਲੀ, ਠੀਕ ਆ। ਉਸ ਦਾ ਕੁੱਲ ਮੈਂਬਰਸ਼ਿਪ ਦਾ ਇੱਕ ਬਟੇ ਦਸਵਾਂ ਹਿੱਸਾ, ਮਤਲਬ ਇਹਨੂੰ ਦਸ ਨਾਲ ਤਕਸੀਮ ਕਰ ਦਿਓ, ਯਾਨੀ ਕਿ ਚੁਰੰਜਾ ਪੁਆਇੰਟ ਤਿੰਨ, ਲਗਭਗ ਚੁਰੰਜਾ, ਠੀਕ ਆ, ਚੁਰੰਜਾ ਇਹ ਲੋਕ ਸਭਾ ਦਾ ਕੋਰਮ ਆ। ਲੋਕ ਸਭਾ ਦਾ ਕੋਰਮ ਕੀ ਆ? ਕੁੱਲ ਮੈਂਬਰਸ਼ਿਪ ਦਾ ਇੱਕ ਬਟੇ ਦਸਵਾਂ ਹਿੱਸਾ, ਇੱਕ ਹੋ ਗਿਆ ਚੁਰੰਜਾ। ਉਸ ਤੋਂ ਬਾਅਦ what is the quorum of Rajya Sabha? Rajya Sabha the quorum ਕੀ ਹੈ? ਰਾਜ ਸਭਾ ਦਾ ਹੁਣ ਤੁਸੀਂ ਇੱਕ ਬਟੇ ਛੇ ਨਾ ਕਰ ਲਓ। ਰਾਜ ਸਭਾ ਦੇ ਕਿੰਨੇ ਮੈਂਬਰ? ਦੋ ਸੌ ਪੰਤਾਲੀ, ਜੋ ਇਸ ਟਾਈਮ ਅਵੇਲੇਬਲ ਆ, ਕਿੰਨੇ ਆ? ਦੋ ਸੌ ਪੰਤਾਲੀ, ਦੋ ਸੌ ਪੰਤਾਲੀ ਆ, ਠੀਕ ਆ। ਦੋ ਸੌ ਪੰਤਾਲੀ ਨੂੰ ਇਹਨਾਂ ਨੇ ਕਿਹਾ ਇੱਕ ਬਟਾ ਛੇ ਹੈ ਨਾ, ਦੋ ਸੌ ਪੰਤਾਲੀ ਤਕਸੀਮ ਬਾਈ ਛੇ ਕਰ ਦਿਓ, ਠੀਕ ਆ। ਇਹ ਨਿਕਲ ਜੇ ਨਿਕਲ ਕੇ ਆ ਜਾਏਗਾ ਰਾਜ ਸਭਾ ਦਾ, ਠੀਕ ਆ, ਮਤਲਬ ਕਿ ਚਾਲੀ ਕੁ ਦੇ ਕਰੀਬ ਹੈ ਨਾ, ਚਾਲੀ ਇਕਤਾਲੀ ਦੇ ਕਰੀਬ। ਉਸ ਤੋਂ ਬਾਅਦ ਅੱਗੇ ਆ ਗਿਆ, ਸੰਸਦ ਦੀ ਸਾਂਝੀ ਬੈਠਕ ਕੀ ਹੈ? ਸੰਸਦ ਦੀ ਸਾਂਝੀ ਬੈਠਕ ਕੀ ਹੈ? ਲੋਕ ਸਭਾ ਤੇ ਰਾਜ ਸਭਾ ਦੀ ਸਾਂਝੀ ਮੀਟਿੰਗ ਕੌਣ ਬੁਲਾ ਸਕਦਾ, ਕੌਣ ਸੱਦ ਸਕਦਾ? ਲੋਕ ਸਭਾ ਤੇ ਰਾਜ ਸਭਾ ਦੀ ਇਕੱਠੀ ਸਾਂਝੀ ਮੀਟਿੰਗ ਇਹ ਇਹ ਬੁਲਾ ਸਕਦੇ ਆ ਰਾਸ਼ਟਰਪਤੀ। ਰਾਸ਼ਟਰਪਤੀ ਜੀ ਕਿਸ ਦੇ ਕਹਿਣ ਤੇ, ਮਤਲਬ ਕਿ ਕਾਉਂਸਲ ਆਫ ਮਿਨਿਸਟਰਸ ਦੇ ਕਹਿਣ ਤੇ ਉੱਤੇ, ਮਤਲਬ ਇੱਕ ਇੱਦਾਂ ਦੀ ਸਲਾਹ ਕਰਕੇ, ਮਤਲਬ ਕਿ ਇੱਦਾਂ ਦੀ ਇੱਕ ਮੀਟਿੰਗ ਤਿਆਰ ਕਰ ਸਕਦੇ ਹਾਂ ਵੀ ਸੰਸਦ ਦੇ ਦੋਨਾਂ ਸਦਨਾਂ ਨੂੰ ਬੁਲਾ ਲੈਣਾ, ਲੋਕ ਸਭਾ ਅਤੇ ਰਾਜ ਸਭਾ ਨੂੰ, ਅਤੇ ਕੋਈ ਮੰਨ ਲਓ ਬਿੱਲ ਦੇ ਵਿੱਚ ਕਨਫਲਿਕਸ਼ਨ ਪੈਦਾ ਹੋ ਰਹੀ ਆ, ਹੈ ਨਾ, ਵੀ ਬਿੱਲ ਪਾਸ ਨਹੀਂ ਹੋਇਆ, ਲੰਬਿਤ ਪਿਆ ਬਿੱਲ, ਹੈ ਨਾ, ਲਟਕਾਇਆ ਹੋਇਆ ਕੋਈ, ਹੈ ਨਾ, ਕਾਨੂੰਨ, ਹੈ ਨਾ, ਕੋਈ ਬਿੱਲ ਪਾਸ ਹੋਇਆ ਸੀ ਉਹ ਲਟਕਿਆ ਪਿਆ, ਹੈ ਨਾ, ਫਿਰ ਦੋਨਾਂ ਸਦਨਾਂ ਨੂੰ ਕਈ ਵਾਰੀ ਬੁਲਾ ਕੇ ਸਾਂਝੇ ਤੌਰ 'ਤੇ ਫੈਸਲਾ ਕੀਤਾ ਜਾਂਦਾ, ਠੀਕ ਆ। ਸੰਸਦ ਦੀ ਸਾਂਝੀ ਬੈਠਕ ਬੁਲਾਈ ਜਾਂਦੀ ਹੈ। ਫਿਰ ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਸੰਸਦ ਦੀ ਸਾਂਝੀ ਬੈਠਕ ਕਦੋਂ ਬੁਲਾਈ ਜਾਂਦੀ ਹੈ? ਫਿਰ ਅੱਗੇ ਜਦੋਂ ਉਸ ਉਹੀ ਪ੍ਰਸ਼ਨ ਆ ਗਿਆ ਜੋ ਮੈਂ ਦੱਸ ਰਿਹਾ ਸੀ, ਹੈ ਨਾ, ਜਦੋਂ ਲੋਕ ਸਭਾ ਅਤੇ ਰਾਜ ਸਭਾ ਕਿਸੇ ਗੈਰ ਮਨੀ ਬਿੱਲ 'ਤੇ ਸਹਿਮਤ ਹੋਣ। ਮਤਲਬ ਗੈਰ ਮਨੀ ਬਿੱਲ ਕਿਹੜਾ ਹੋ ਗਿਆ? ਇੱਕ ਤਾਂ ਮਨੀ ਬਿੱਲ ਹੋ ਗਿਆ, ਮਨੀ ਬਿੱਲ, ਮਨੀ ਬਿੱਲ ਦੇ ਉੱਤੇ ਕੋਈ ਰੋਲ ਨਹੀਂ ਰਾਜ ਸਭਾ ਦਾ, ਠੀਕ ਆ।
ਮਨੀ ਬਿੱਲ ਤੋਂ ਬਿਨਾਂ ਜਿਹੜੇ ਬਿੱਲ ਹੁੰਦੇ ਆ, ਜਿਵੇਂ ਸੰਵਿਧਾਨ ਦਾ ਸੰਸ਼ੋਧਨ ਬਿੱਲ ਹੋ ਗਿਆ ਜਾਂ ਕੋਈ ਹੋਰ ਬਿੱਲ ਹੋ ਗਿਆ, ਇਹਨਾਂ ਬਿੱਲਾਂ ਦੇ ਵਿੱਚ ਜਦੋਂ ਕੋਈ ਕਨਫਲਿਕਸ਼ਨ ਪੈਦਾ ਹੋਵੇ ਜਾਂ ਮਤਲਬ ਕਿ ਰਾਜ ਸਭਾ ਸਹਿਮਤ ਨਾ ਹੋਵੇ ਲੋਕ ਸਭਾ ਨਾਲ, ਲੋਕ ਸਭਾ ਸਹਿਮਤ ਨਾ ਹੋਵੇ ਰਾਜ ਸਭਾ ਨਾਲ, ਹੈ ਨਾ, ਅਮੈਂਡਮੈਂਟ ਚੱਲਦੀਆਂ ਹੁਣ ਇੱਧਰ ਉੱਧਰ, ਮਤਲਬ ਕਿ ਹੈ ਨਾ, ਉਹ ਚੀਜ਼ ਦੇ ਵਿੱਚ ਬਿੱਲ ਰੁਕਿਆ ਹੋਇਆ ਮੰਨ ਲਓ, ਫਿਰ ਕਿਆ ਕਰਦੇ ਰਾਸ਼ਟਰਪਤੀ ਜੀ? ਸੱਦਾ ਦਿੰਦੇ ਆ ਦੋਨਾਂ ਸਦਨਾਂ ਨੂੰ ਇਕੱਠੇ ਬੁਲਾਉਣ ਦਾ, ਠੀਕ ਆ। ਦੋਨੇ ਸਦਨਾਂ ਨੂੰ ਇਕੱਠੇ ਬੁਲਾ ਕੇ ਲੋਕ ਸਭਾ ਅਤੇ ਰਾਜ ਸਭਾ ਦੇ ਨੂੰ ਫਿਰ ਡਿਸਕਸ ਕਰਦੇ ਆ ਮੈਟਰ, ਠੀਕ ਆ। ਅਗਲਾ ਪ੍ਰਸ਼ਨ, ਮਨੀ ਬਿੱਲ ਕੀ ਹੈ? ਮਨੀ ਬਿੱਲ ਤੁਹਾਨੂੰ ਦੱਸਿਆ, ਮਨੀ ਬਿੱਲ ਬਾਰੇ ਪਹਿਲਾਂ ਮੈਂ ਦੱਸਿਆ ਵੀ ਮਨੀ ਬਿੱਲ ਸਿਰਫ ਲੋਕ ਸਭਾ ਨਾਲ ਲਿੰਕਡ ਆ, ਠੀਕ ਆ। ਲੋਕ ਸਭਾ ਦੇ ਵਿੱਚ ਮਨੀ ਬਿੱਲ ਲਿਆਇਆ ਜਾਂਦਾ ਲਿਆਇਆ ਜਾਂਦਾ, ਠੀਕ ਆ। ਅਤੇ ਮਨੀ ਬਿੱਲ ਕੀ ਆ? ਮਨੀ ਬਿੱਲ ਮੁੱਖ ਤੌਰ 'ਤੇ ਵਿੱਤੀ ਮਾਮਲਿਆਂ ਨਾਲ ਸੰਬੰਧਿਤ, ਜਿਹੜੇ ਵਿੱਤੀ ਮਾਮਲੇ ਹੁੰਦੇ ਆ, ਠੀਕ ਆ, ਉਹਨਾਂ ਨਾਲ ਸੰਬੰਧਿਤ ਹੁੰਦਾ ਮਨੀ ਬਿੱਲ, ਠੀਕ ਆ, ਸਰਕਾਰ ਦੇ ਵਿੱਤੀ ਮਾਮਲੇ। ਅਤੇ ਸੰਸਦ ਵਿੱਚ ਮਨੀ ਬਿੱਲ ਪੇਸ਼ ਕਰਨ ਦਾ ਵਿਸ਼ੇਸ਼ ਅਧਿਕਾਰ ਕਿਸ ਕੋਲ ਹੈ? ਮਤਲਬ ਮਨੀ ਬਿੱਲ ਕਿੱਥੇ ਪੇਸ਼ ਕੀਤਾ ਜਾ ਸਕਦਾ? ਲੋਕ ਸਭਾ ਸਪੀਕਰ ਕੋਲ, ਠੀਕ ਆ। ਲੋਕ ਸਭਾ ਸਪੀਕਰ ਕੋਲ ਹੀ ਪੇਸ਼ ਕੀਤਾ ਜਾ ਸਕਦਾ। ਰਾਜ ਸਭਾ ਦੇ ਮਤਲਬ ਕਿ ਪ੍ਰੈਜ਼ਾਈਡਿੰਗ ਅਫਸਰ ਜਿਹਨੂੰ ਕਹਿ ਦਿੰਦੇ ਆਪਾਂ ਵੀ ਜਿਹੜੇ ਚੇਅਰਮੈਨ ਆ ਰਾਜ ਸਭਾ ਦੇ, ਉਹਨਾਂ ਕੋਲ ਨਹੀਂ, ਸਿਰਫ ਲੋਕ ਸਭਾ ਦੇ ਸਪੀਕਰ ਕੋਲ, ਸਿਰਫ ਲੋਕ ਸਭਾ ਦੇ ਸਪੀਕਰ ਕੋਲ ਮਨੀ ਬਿੱਲ ਪੇਸ਼ ਕੀਤਾ ਜਾਂਦਾ। ਯਾਦ ਰੱਖਣਾ, ਮਨੀ ਬਿੱਲ ਸਿਰਫ ਲੋਕ ਸਭਾ ਦੇ ਵਿੱਚ ਹੀ ਪੇਸ਼ ਕੀਤਾ ਜਾਂਦਾ, ਰਾਜ ਸਭਾ ਦੇ ਵਿੱਚ ਨਹੀਂ, ਠੀਕ ਆ। ਪ੍ਰਸ਼ਨ ਤੇਈਵਾਂ, ਕੀ ਰਾਜ ਸਭਾ ਮਨੀ ਬਿੱਲ ਨੂੰ ਰੱਦ ਕਰ ਸਕਦੀ ਹੈ? ਨੋ, ਰਾਜ ਸਭਾ ਦਾ ਕੋਈ ਰੋਲ ਨਹੀਂ ਹੈਗਾ ਇਸ ਦੇ ਵਿੱਚ ਰੱਦ ਕਰਨ ਦਾ, ਠੀਕ ਆ। ਰਾਜ ਸਭਾ ਕੁਛ ਨਹੀਂ ਕਰ ਸਕਦੀ ਮਨੀ ਬਿੱਲ ਨੂੰ। ਪ੍ਰਸ਼ਨ ਅਗਲੇ ਚੌਵੀਵਾਂ, ਭਾਰਤੀ ਲੋਕਤੰਤਰ ਵਿੱਚ ਸੰਸਦ ਦੀ ਕੀ ਭੂਮਿਕਾ ਹੈ? ਭਾਰਤੀ ਲੋਕਤੰਤਰ ਦੇ ਵਿੱਚ ਸੰਸਦ ਕਿਆ ਕਰ ਸਕਦਾ? ਸਾਰਾ ਕੁਝ ਕਰ ਸਕਦਾ, ਕਾਨੂੰਨ ਬਣਾ ਸਕਦਾ ਸੰਸਦ, ਠੀਕ ਆ। ਕਾਰਜਕਾਰੀ ਨੂੰ ਕਾਬੂ ਕਰ ਸਕਦਾ। ਕਾਰਜਕਾਰੀ ਕੌਣ ਹੁੰਦੇ? ਐਗਜ਼ੀਕਿਊਟਿਵਸ। ਐਗਜ਼ੀਕਿਊਟਿਵ ਨੂੰ ਕੰਟਰੋਲ ਕਰਨਾ, ਜਿਹੜੇ ਸਰਕਾਰ ਚਲਾਉਂਦੇ ਐਗਜ਼ੀਕਿਊਟਿਵ, ਉਹਨਾਂ ਨੂੰ ਕੰਟਰੋਲ ਕਰਨਾ ਸੰਸਦ ਕਰ ਸਕਦਾ ਕੰਟਰੋਲ। ਕਾਨੂੰਨ ਬਣਾ ਸਕਦਾ, ਕੋਈ ਵੀ ਕਾਨੂੰਨ, ਜਿਵੇਂ ਕੋਈ ਵੀ ਕਾਨੂੰਨ, ਬਹੁਤ ਸਾਰੇ ਕਾਨੂੰਨ ਬਣਦੇ ਆ ਨਿੱਤ, ਮਤਲਬ ਕੋਈ ਬਿੱਲ ਆਉਂਦਾ, ਬਿੱਲ ਤੋਂ ਫਿਰ ਐਕਟ ਬਣ ਜਾਂਦਾ, ਰਾਸ਼ਟਰਪਤੀ ਜਦੋਂ ਸਾਈਨ ਕਰ ਦਿੰਦਾ ਉਹ ਕਾਨੂੰਨ ਬਣ ਜਾਂਦਾ, ਹੈ ਨਾ, ਠੀਕ ਆ। ਜਿੰਨੇ ਵੀ ਕਾਨੂੰਨ ਬਣਦੇ ਆ ਉਹ ਸੰਸਦ ਦੇ ਵਿੱਚ ਬਣਦੇ ਆ, ਠੀਕ ਆ। ਭਾਰਤੀ ਲੋਕਤੰਤਰ ਵਿੱਚ ਸੰਸਦ ਦੀ ਇਹੀ ਭੂਮਿਕਾ ਕਿ ਕਾਨੂੰਨ ਬਣਾ ਸਕਦਾ, ਹੈ ਨਾ, ਲੋਕਤੰਤਰ ਦੇ ਜ਼ਰੀਏ ਸੰਸਦ ਦੇ ਵਿੱਚ। ਉਸ ਤੋਂ ਬਾਅਦ ਕਾਰਜਕਾਰੀ ਨੂੰ ਕੰਟਰੋਲ ਕੀਤਾ ਜਾ ਸਕਦਾ ਐਗਜ਼ੀਕਿਊਟਿਵ ਨੂੰ। ਲੋਕਾਂ ਦੀ ਨੁਮਾਇੰਦਗੀ ਕਰਨਾ, ਲੋਕਤੰਤਰ ਰਾਹੀਂ ਜਿਹੜੇ ਆਪਾਂ ਚੁਣ ਕੇ ਨੁਮਾਇੰਦੇ ਭੇਜੇ ਹੋਏ ਆ ਆਪਣੇ, ਉਹ ਆਪਣੀ ਨੁਮਾਇੰਦਗੀ ਅੱਗੇ ਕਰਦੇ ਆ ਉੱਥੇ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾ ਕੇ ਲੋਕ ਸਭਾ ਦੇ ਵਿੱਚ, ਠੀਕ ਆ। ਉਹ ਲੋਕਤੰਤਰ ਆ ਸੰਸਦ ਦੇ ਵਿੱਚ, ਉਹ ਲੋਕਤੰਤਰ ਆ ਜਿਹੜਾ ਆਪਾਂ ਨੇ ਲੋਕਾਂ ਨੇ ਚੁਣ ਕੇ ਭੇਜੇ ਹੋਏ ਨੁਮਾਇੰਦੇ ਆ, ਠੀਕ ਆ। ਉਹ ਫਿਰ ਉੱਥੇ ਬਹਿ ਕੇ ਕਾਨੂੰਨ ਬਣਾਉਣ ਲਈ, ਮਤਲਬ ਕਿ ਐਗਜ਼ੀਕਿਊਟਿਵਸ ਨੂੰ ਕੰਟਰੋਲ ਕਰਨ ਲਈ ਅਤੇ ਲੋਕਾਂ ਦੀ ਨੁਮਾਇੰਦਗੀ ਕਰਨ ਲਈ ਭੇਜੇ ਹੋਏ ਆਪਾਂ ਨੇ, ਠੀਕ ਆ। ਪ੍ਰਸ਼ਨ ਪੱਚੀਵਾਂ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕੀ ਹੈ? ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ? ਛੇ ਸਾਲ, ਠੀਕ ਆ। ਰਾਜ ਸਭਾ ਵੈਸੇ ਤਾਂ ਜੇ ਆਪਾਂ ਗੱਲ ਕਰੀਏ ਕਦੇ ਵੀ ਖਤਮ ਨਹੀਂ ਹੁੰਦੀ, ਭੰਗ ਨਹੀਂ ਹੁੰਦੀ, ਡਿਸੋਲਵ ਨਹੀਂ ਹੁੰਦੀ, ਅਤੇ ਪਰ ਇਹਦੇ ਵਿੱਚ ਜਿਹੜੇ ਮੈਂਬਰ ਜਾਂਦੇ ਆ, ਇਹਦੇ ਮੈਂਬਰ ਬਣਦੇ ਆ, ਜਿਵੇਂ ਲੋਕ ਸਭਾ 'ਚ ਤਾਂ ਐਮਪੀ ਬਣਦੇ ਆ, ਇਹ 'ਚ ਰਾਜ ਸਭਾ 'ਚ ਰਾਜ ਸਭਾ ਦੇ ਮੈਂਬਰ ਬਣਦੇ ਆ, ਠੀਕ ਆ। ਲੋਕ ਸਭਾ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਪੰਜ ਸਾਲ ਲਈ ਰਹਿੰਦੇ ਆ ਤੇ ਪੰਜ ਸਾਲ ਬਾਅਦ ਸਰਕਾਰ ਭੰਗ ਹੋ ਜਾਂਦੀ ਹੈ, ਤਾਂ ਦੁਬਾਰਾ VOTING ਹੁੰਦੀ ਹੈ, ਨਾ, ਤਾਂ ਨਵੇਂ ਬੰਦੇ ਚੁਣੇ ਜਾਂਦੇ ਆ। ਪਰ ਰਾਜ ਸਭਾ ਦੇ ਵਿੱਚ ਇੱਕ ਨਹੀਂ ਹੈਗਾ। ਰਾਜ ਸਭਾ ਦੇ ਵਿੱਚ ਕੋਈ ਇੱਦਾਂ ਨਹੀਂ ਹੈਗਾ ਵੀ ਉਹਨੇ ਭੰਗ ਹੋ ਜਾਣਾ, ਕਦੇ ਭੰਗ ਨਹੀਂ ਹੁੰਦੀ। ਸਥਾਈ ਹਾਊਸ ਆ, ਪੱਕਾ ਹਾਊਸ ਆ। ਇੱਕ ਮੈਂਬਰ ਛੇ ਸਾਲ ਤੱਕ ਉੱਥੇ ਰਹਿ ਸਕਦਾ ਅਤੇ ਹਰੇਕ ਸਾਲ ਮਤਲਬ ਕਿ ਤਿਹਾਈ ਹਿੱਸਾ, ਠੀਕ ਆ, ਮਤਲਬ ਕਿ ਹਰੇਕ ਸਾਲ, ਹਰੇਕ ਦੋ ਸਾਲ ਬਾਅਦ, ਸੌਰੀ, ਹਰੇਕ ਦੋ ਸਾਲ ਬਾਅਦ, ਦੋ ਸਾਲ ਬਾਅਦ ਇੱਕ ਬਟੇ ਤਿਹਾਈ ਹਿੱਸਾ ਇਸ ਦਾ ਭੰਗ ਹੋਈ ਜਾਂਦਾ ਹੈ, ਠੀਕ ਆ, ਠੀਕ ਆ। ਤੇਤੀ ਪਰਸੈਂਟ ਦੇ ਲਗਭਗ ਹਰੇਕ ਦੋ ਸਾਲ ਬਾਅਦ ਭੰਗ ਹੋਈ ਜਾਂਦਾ ਹੈ, ਠੀਕ ਆ। ਤੇ ਇਹ ਅੱਜ ਦੇ ਪੱਚੀ ਪ੍ਰਸ਼ਨ ਸੀ। ਬਾਕੀ ਪੱਚੀ ਪ੍ਰਸ਼ਨ ਜੋ ਯੂਨੀਅਨ ਲੈਜਿਸਲੇਚਰ ਦੇ, ਸੈਂਟਰਲ ਲੈਜਿਸਲੇਚਰ ਦੇ ਜਿਹੜੇ ਬਾਕੀ ਪੱਚੀ ਪ੍ਰਸ਼ਨ ਦੇ ਉੱਪਰ ਬਚੇ ਹੋਏ ਆ, ਠੀਕ ਆ, ਇਹ ਤੁਹਾਨੂੰ ਅਗਲੀ ਵੀਡੀਓ 'ਚ ਕਰਾਏ ਜਾਣਗੇ, ਠੀਕ ਆ। ਵੀਡੀਓ ਬਹੁਤ ਹੀ ਲੈਂਥੀ ਹੋਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਫਿਰ ਉਹ ਤੋਂ ਬਾਅਦ ਸੈਂਟਰਲ state legislature ਵੀ ਪਿਆ ਹਜੇ ਤੁਹਾਡਾ, ਸਟੇਟ ਲੈਜਿਸਲੇਚਰ ਦੇ ਵੀ ਤੁਹਾਨੂੰ ਪ੍ਰਸ਼ਨ ਕਰਾਉਣੇ ਆ। ਇਹ ਵੀ ਆਪਣੇ ਕੋਲ ਇੰਗਲਿਸ਼ ਪੰਜਾਬੀ ਦੇ ਵਿੱਚ ਦੋਨਾਂ ਭਾਸ਼ਾਵਾਂ 'ਚ ਹੈਗੇ ਆ, ਠੀਕ ਆ। ਉੱਪਰ ਇੰਗਲਿਸ਼ ਦਿੱਤੇ ਹੋਏ ਆ ਸਟੇਟ ਲੈਜਿਸਲੇਚਰ ਦੇ ਪ੍ਰਸ਼ਨ, ਫਿਰ ਉਹ ਤੋਂ ਬਾਅਦ ਨੀਚੇ ਪੰਜਾਬੀ 'ਚ ਵੀ ਦਿੱਤੇ ਹੋਏ ਆ। ਦੇਖੋ, ਸਟੇਟ ਲੈਜਿਸਲੇਚਰ ਲੈਜਿਸਲੇਚਰ ਦੇ ਪ੍ਰਸ਼ਨ। ਦੋਸਤੋ, ਇਹ ਤੁਹਾਡੇ ਪੋਲਿਟੀ ਦੇ ਜਿਹੜੇ ਟੌਪਿਕ ਆ ਨਾ, ਬਹੁਤ ਹੀ ਇੰਪੋਰਟੈਂਟ ਆ, ਸਾਰੇ ਪੇਪਰਾਂ ਦੇ ਸਿਲੇਬਸਾਂ 'ਚ ਇਹ ਪੁੱਛੇ ਜਾਂਦੇ ਆ, ਤਾਂ ਕਰਕੇ ਕਹਿੰਦਾ ਤੁਹਾਨੂੰ ਇਹ ਤੁਸੀਂ ਕਲਾਸਾਂ ਮਿਸ ਨਾ ਕਰਿਓ, ਵੱਧ ਤੋਂ ਵੱਧ ਪ੍ਰਪੇਅਰ ਕਰੋ, ਮਤਲਬ ਕਿ ਇਹਨਾਂ ਨੋਟਸ ਤੋਂ ਪ੍ਰਪੇਅਰ ਕਰੋ, ਹੈ ਨਾ, ਅਤੇ ਕਲਾਸ ਚੰਗੀ ਤਰ੍ਹਾਂ ਸੁਣੋ, ਠੀਕ ਆ, ਅਤੇ ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਕਰੋ, ਉਹਨਾਂ ਨੂੰ ਵੀ ਹੈਲਪ ਹੋ ਸਕੇ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।